ਵੀ ਸਾਡੇ ਆਰਮਡ ਫੋਰਸਸ ਹੈਗੇ, ਤੁਹਾਡੇ ਸਦਕਾ ਹੈਗਾ ਕਿ ਜੀ ਅਸੀਂ ਚੈਨ ਨਾਲ ਸੌਂਦੇ ਹਾਂ। ਔਰ ਇਹ ਗੱਲ ਕਹਿਣ ਵਾਲੀ ਨਹੀਂ ਹੈਗੀ, ਕਿਉਂਕਿ ਸਭ ਨੂੰ ਪਤਾ ਹੈਗਾ ਜੋ ਸੱਚ ਹੈਗਾ। ਤੇ ਤੁਸੀਂ ਸਾਰੇ ਹੀ ਸਾਡੇ ਵਾਸਤੇ ਬਹੁਤ ਸਤਿਕਾਰਯੋਗ ਹੋ, ਰਿਸਪੈਕਟੇਬਲ ਹੋ। ਉਸ ਦੇ ਇਲਾਵਾ ਵੀ ਮੈਂ ਇੱਕ ਗੱਲ ਕਹਾਂਗੀ ਕਿ ਜਦੋਂ ਤੁਸੀਂ ਉੱਥੇ ਆਪਣੇ ਪਰਿਵਾਰ, ਦੇਖੋ, ਸਾਨੂੰ ਵੀ ਪਤਾ ਹੁੰਦਾ ਹੈਗਾ, ਮੈਂ ਬਾਹਰੋਂ ਇੱਥੇ ਪੋਸਟਡ ਹਾਂ, ਕਿ ਪਰਿਵਾਰ ਨੂੰ ਛੱਡ ਕੇ ਨੌਕਰੀ ਕਰਨਾ ਕਿੰਨਾ ਔਖਾ ਹੁੰਦਾ ਹੈ। ਤੁਸੀਂ ਤਾਂ ਐਡਵਰਸ ਜਿਹੜੇ ਐਟਮੋਸਫੀਅਰ ਕਹਿੰਦੇ ਨਾ ਕਿ ਜੀ ਬਿਲਕੁਲ ਠੰਡ ਇੰਨੀ ਹੈਗੀ ਤਾਂ -6 ਡਿਗਰੀ 'ਚ ਟੈਂਪਰੇਚਰ ਹੈਗਾ, ਉੱਥੇ ਸਾਡੇ ਵਾਸਤੇ ਤੁਸੀਂ ਸੇਵਾ ਦਿੰਦੇ ਹੋ ਕਿ ਅਸੀਂ ਚੈਨ ਦੀ ਨੀਂਦ ਸੋ ਸਕੀਏ। ਤਾਂ ਉਹਦੇ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਮੈਂ ਸ਼ੁਰੂਆਤ ਕਰਾਂਗੀ, ਤੁਹਾਡੇ ਸਾਰਿਆਂ ਦਾ ਧੰਨਵਾਦ ਕਰਕੇ ਕਰਾਂਗੀ। ਤੇ ਉਹਦੇ ਨਾਲ ਹੀ ਨਾਲ ਜਿਹੜਾ ਸਾਡਾ ਕੰਮ ਹੁੰਦਾ ਹੈਗਾ, ਦੇਖੋ, ਮੈਂ ਇਹ ਨਹੀਂ ਕਹਿੰਦੀ ਕਿ ਜੀ ਹਰ ਬੰਦੇ ਨਾਲ ਮੈਂ ਉਨੀ ਕੁ ਟਾਈਮ ਲਾ ਪਾਉਂਦੀ ਹੁੰਦੀ ਜਾਂ ਹਰ ਕਿਸੇ ਨਾਲ ਕਿਸੇ ਦੀ ਗ੍ਰੀਵੈਂਸ ਪੂਰੇ ਦਿਲੋਂ ਕਰ ਪਾਉਂਦੀ ਹੁੰਦੀ, ਬਟ ਫਿਰ ਵੀ ਸਾਡੀ ਇੱਕੋ ਹੀ ਹਦਾਇਤ ਹੁੰਦੀ ਹੈ ਤੇ ਇੱਕੋ ਹੀ ਕੋਸ਼ਿਸ਼ ਹੁੰਦੀ ਹੈ ਕਿ ਚਾਹੇ ਕੋਈ ਭਾਵੇਂ ਮੇਰਾ ਸਰਵਿੰਗ ਸੋਲਜਰ ਹੋਵੇ, ਚਾਹੇ ਕੋਈ ਵੀ ਸਾਡਾ ਐਕਸ ਆਰਮੀ ਦਾ ਪਰਿਵਾਰ ਹੋਵੇ, ਕਿ ਸਾਡੀ ਕੋਸ਼ਿਸ਼ ਰਹਿਣ ਕਿ ਕਿਸੇ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਆਉਣ, ਕਿ ਜੀ ਤੁਹਾਡੇ ਕਰਕੇ ਅਸੀਂ ਚੈਨ ਦੀ ਨੀਂਦ ਸੌਂਦੇ ਹਾਂ। ਇਸੀ ਦੇ ਨਾਲ ਨਾਲ ਮੈਂ ਕਹਿਣਾ ਚਾਹਾਂਗੀ ਕਿ ਜੀ ਦੇਖੋ, ਹਰ ਥਾਂ ਤੇ ਕੁਝ ਗਲਤ ਵੀ ਹੋ ਜਾਂਦਾ ਹੈਗਾ, ਆਪਣੇ ਵਿੱਚੋਂ ਹੀ ਸਮਾਜਿਕ ਤੌਰ ਤੇ ਵੀ ਜੇ ਆਪਾਂ ਦੇਖਦੇ ਹਾਂ ਤਾਂ ਮਾੜੇ ਅਨਸਰ ਵੀ ਹੁੰਦੇ, ਅੱਛੇ ਅਨਸਰ ਵੀ ਹੁੰਦੇ, ਕਈ ਵਾਰ ਮੌਕੇ 'ਚ ਵੀ ਕੁਝ ਹੋ ਜਾਂਦਾ ਹੈਗਾ। ਤੇ ਜੋ ਵੀ ਕੁਝ ਹੋਇਆ ਉਹ ਬਹੁਤ ਮੰਦਭਾਗੀ ਹੈਗਾ। ਉਹਦਾ ਮੈਂ ਇਹਨੂੰ ਕੋਈ 1% ਵੀ ਉਹ ਨਹੀਂ ਹੈਗਾ, ਜੋ ਸਹੀ ਹੋਵੇ। ਹਮੇਸ਼ਾ ਮੈਂ ਇੱਕ ਹੀ ਕਹਿੰਦੀ ਹਾਂ, ਕੋਈ ਮੇਰੇ ਕੋਲ ਬੰਦਾ ਵੀ ਆਂਦਾ ਹੈਗਾ, ਜੇ ਤੁਸੀਂ ਸਹੀ ਹੋ, ਮੈਂ ਤੁਹਾਡੇ ਨਾਲ ਖੜੀ ਹਾਂ, ਤੁਹਾਨੂੰ ਮੇਰੇ ਕੋਲ ਦੁਬਾਰਾ ਆਉਣ ਦੀ ਗੱਲ ਨਹੀਂ ਹੈ। ਜੇਕਰ ਤੁਸੀਂ ਗਲਤ ਹੋ, ਇਸ ਤੇ ਮੈਂ ਉੱਦਾਂ ਦੱਸ ਰਹੀ ਹਾਂ ਕਿ ਜੇਕਰ ਤੁਸੀਂ ਗਲਤ ਹੋ ਤਾਂ ਦੇਖੋ, ਉਹਦੇ ਵਿੱਚ ਮੈਂ ਵੀ ਕੁਝ ਨਹੀਂ ਕਰ ਸਕਦੀ, ਬਟ ਇਨਸਾਨੀਅਤ ਦੇ ਨਾਤੇ ਜੋ ਵੀ ਕੁਝ ਸਹੀ ਹੈਗਾ, ਮੈਂ ਹਮੇਸ਼ਾ ਖੜਦੀ ਹਾਂ। ਇਹ ਤਾਂ ਚਲੋ ਥੋੜਾ ਇਹ ਹੈਗਾ ਕਿ ਜੀ ਜਿਹੜੇ ਸਰ ਹੈਗੇ ਉਹ ਆਰਮੀ 'ਚ ਇੰਨੇ ਰਿਸਪੈਕਟੇਬਲ ਪੋਜੀਸ਼ਨ ਤੇ ਹੈਗੇ, ਉਹਨਾਂ ਦੀ ਫੈਮਿਲੀ ਸਾਡੇ ਨਾਲ ਹੈਗੀ, ਮੈਂ ਮਿਲੀ ਵੀ ਹਾਂ। ਜੇਕਰ ਮੇਰਾ ਇਹ ਮੰਨਣਾ ਹੈਗਾ ਕਿ ਜੀ ਚਾਹੇ ਕੋਈ ਭਾਵੇਂ ਆਮ ਆਦਮੀ ਵੀ ਹੋ, ਐਜ਼ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮੇਰੀ ਜ਼ਿੰਮੇਵਾਰੀ ਹੈਗੀ। ਔਰ ਹਮੇਸ਼ਾ ਮੈਂ ਇੱਕ ਗੱਲ ਕਹਿੰਦੀ ਹਾਂ, ਜੋ ਮੈਨੂੰ ਜਾਣਦੇ ਵੀ ਹੋਣੇ, ਸੁਣਦੇ ਵੀ ਹੋਣੇ, ਕਿ ਜਿਹਦਾ ਕੋਈ ਨਹੀਂ ਹੁੰਦਾ ਉਹਦੇ ਵਾਸਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੁੰਦਾ ਹੈਗਾ, ਚਾਹੇ ਉਹ ਭਾਵੇਂ ਬੱਚਾ ਹੋਵੇ, ਬਜ਼ੁਰਗ ਹੋਵੇ, ਵਲਨਰੇਬਲ ਸੈਕਸ਼ਨ ਹੋਵੇ, ਉਹ ਮੇਰੀ ਜ਼ਿੰਮੇਵਾਰੀ ਐਜ਼ ਡਿਸਟ੍ਰਿਕਟ ਹੈਡ ਹੁੰਦੀ ਹੈ। ਇਹਨੂੰ ਅਸੀਂ ਮੰਨਦੇ ਵੀ ਹਾਂ, ਸਾਡੀ ਕੋਸ਼ਿਸ਼ ਵੀ ਰਹਿੰਦੀ ਹੈ, ਕਿਤੇ ਕਮੀ ਵੀ ਰਹਿ ਜਾਂਦੀ ਹੈ ਤਾਂ ਅਸੀਂ ਮਾਫੀ ਵੀ ਮੰਗਦੇ ਹਾਂ ਕਿ ਜੀ ਇੰਨਾ ਕੁਝ ਅਸੀਂ ਨਹੀਂ ਕਰ ਪਾਉਂਦੇ ਹਾਂ, ਬਟ ਇਹ ਸਾਡਾ ਮੋਰਲ ਰਿਸਪੌਂਸਿਬਿਲਿਟੀ ਹੈਗੀ। ਜਦੋਂ ਦੇਖੋ ਮੈਂ ਫੈਮਿਲੀ ਨੂੰ ਨਹੀਂ ਮਿਲੀ, ਮੈਨੂੰ ਪਤਾ ਚੱਲਿਆ ਮੀਡੀਆ ਰਾਹੀਂ, ਮੈਨੂੰ ਜੋ ਕੁਝ ਮੇਰੇ ਤੋਂ ਬਣ ਪਾਇਆ ਮੈਂ ਕੀਤਾ। ਹੁਣ ਵੀ ਮੈਟਰ ਆਫ ਇਨਵੈਸਟੀਗੇਸ਼ਨ ਹੈਗਾ, ਜਿਹੜੀ ਵੀ ਮੈਮ ਨੇ ਮੈਨੂੰ ਡਿਮਾਂਡਸ ਦਿੱਤੀਆਂ ਮੈਂ ਮਿਲੀ, ਜਿੰਨੀ ਕੁ ਵੀ ਮੈਨੂੰ ਲੱਗੀ, ਮੈਂ ਮੇਰੇ ਤੋਂ ਜਿੰਨਾ ਬਣ ਪਾ ਸਕਦਾ ਸੀਗਾ ਕਿ ਜੋ ਮੇਰੇ ਬਸ ਵਿੱਚ ਹੈਗਾ। ਦੇਖੋ, ਹਰ ਕਿਸੇ ਦੀ ਇੱਕ ਦਾਇਰਾ ਹੈਗਾ ਕਿ ਐਜ਼ ਡਿਸਟ੍ਰਿਕਟ ਮੈਜਿਸਟ੍ਰੇਟ ਮੈਂ ਕੀ ਕੁਝ ਕਰ ਸਕਦੀ ਹਾਂ, ਉਸ ਤੋਂ ਅੱਗੇ ਕੀ ਕਿਸ ਦੀ ਕੈਪੈਸਿਟੀ ਹੈ। ਜੋ ਕੁਝ ਮੇਰੇ ਕੋਲ ਸੀਗਾ ਮੈਂ ਇਹਨਾਂ ਨੂੰ ਕੱਲ ਤੱਕ ਕਰਾਇਆ ਕਿ ਜੀ ਇਹ ਸਾਰੀ ਪਾਵਰਾਂ ਮੇਰੇ ਕੋਲ ਹੈਗੀ and I stand by you, I stand by what's right. Investigation ਵਿੱਚ ਜੋ ਆਂਦਾ ਹੈਗਾ। ਐਂਡ ਦੇਖੋ, ਐਜ਼ ਇੱਥੇ ਬਹਿ ਕੇ ਡੀਸੀ ਜਨਰਲੀ, ਮਤਲਬ ਮੈਂ ਇਹ ਨਹੀਂ ਕਹਿ ਰਹੀ ਕਿ ਮੈਂ ਕੋਈ ਇੱਥੇ ਆ ਕੇ ਵੱਡਾ ਕੰਮ ਕੀਤਾ ਹੈਗਾ। ਧਰਨਿਆਂ 'ਚ ਤੁਸੀਂ ਵੀ ਨਹੀਂ ਦੇਖਿਆ ਹੋਣਾ, ਕਿਉਂਕਿ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਉੱਪਰ, ਡੀਸੀ ਤੋਂ ਉੱਪਰ ਕੋਈ ਨਹੀਂ ਹੁੰਦਾ।
ਪਰ ਮੇਰਾ ਪਰਪਸ ਹੀ ਸਿੱਧਾ ਆਉਣ ਦਾ ਇਹ ਗੱਲ ਸੀਗੀ ਕਿ ਜੀ ਤੁਸੀਂ ਸਾਡੇ ਰਿਸਪੈਕਟੇਬਲ ਬੰਦੇ ਹੋ, ਤੇ ਮੇਰਾ ਆਉਣ ਦਾ ਵੀ ਸਿਰਫ ਇੱਕੋ ਹੀ ਪਰਪਸ ਸੀਗਾ ਕਿ ਮੈਸੇਜ ਸਾਰਿਆਂ ਨੂੰ ਕਲੀਅਰ ਜਾਣ ਕਿ ਜੋ ਵੀ ਕੁਝ ਹੋਊਗਾ, ਫੇਅਰ ਟਰਾਂਸਪੇਰੈਂਟ ਮੈਨਰ ਵਿੱਚ ਹੋਊਗਾ, ਜੋ ਵੀ ਇਨਵੈਸਟੀਗੇਸ਼ਨ ਹੋਣੀ ਹੈ ਬਿਲਕੁਲ ਠੀਕ ਹੋਊਗੀ। I will ensure it. ਜੋ ਕੁਝ ਮੇਰੀ ਕੈਪੈਸਿਟੀ ਚ ਹੈਗਾ, ਜੋ ਸਹੀ ਹੋਊਗਾ, ਉਹਦੇ ਨਾਲ ਮੈਂ ਖੜਾਂਗੀ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ, ਪਰਿਵਾਰ ਨੂੰ ਬੇਨਤੀ ਹੈ। ਦੇਖੋ, ਮੈਂ ਇਹ ਨਹੀਂ ਕਹਿ ਸਕਦੀ ਕਿ ਮੈਂ ਸਮਝਦੀ ਹਾਂ ਜਾਂ, ਕਿਉਂਕਿ ਮੈਂ ਉਸ ਦੇ ਥਰੂ ਨਹੀਂ ਗਈ। ਤੁਹਾਡੇ ਸਾਹਮਣੇ ਬੈਠੇ ਹਾਂ, ਤੁਸੀਂ ਸੁਣਿਆ ਵੀ ਹੋਣਾ ਜੋ ਵੀ ਪਰਿਵਾਰ ਕਹਿੰਦਾ ਹੈਗਾ ਜਾਂ ਜੋ ਵੀ ਕੁਝ ਹੋਇਆ, ਉਹ ਬਹੁਤ ਮੰਦਭਾਗਾ ਹੈਗਾ। ਤੇ ਮੈਂ ਸਿੰਪਥਾਈਜ਼ ਤੇ ਐਮਪਥਾਈਜ਼ ਵੀ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਜੀ ਜੋ ਨਹੀਂ ਹੋਣਾ ਚਾਹੀਦਾ ਸੀਗਾ, ਜੋ ਹੋਇਆ, ਉਹਦੇ ਬਾਰੇ ਕਾਰਵਾਈ ਜੋ ਹੈ ਉਹ ਚਲਦੀ ਪਈ ਹੈਗੀ। ਇਨਵੈਸਟੀਗੇਸ਼ਨ ਵਿੱਚ ਜੋ ਸਹੀ ਹੋਊਗਾ ਉਹ ਹੋਊਗਾ। ਜੋ ਇਹਨਾਂ ਨੇ ਡਿਮਾਂਡਸ ਦਿੱਤੀਆਂ, ਜਿੰਨੀ ਕੁ ਮੇਰੇ ਲੈਵਲ ਦੀ ਸੀਗੀ, ਮੈਂ ਪੂਰੀ ਕਰਕੇ ਆਈ ਹਾਂ, ਕਿਉਂਕਿ ਮੈਨੂੰ ਇਹ ਨਹੀਂ ਸੀਗਾ ਕਿ ਮੈਂ ਆ ਕੇ ਕਹਾਂ ਕਿ ਜੀ ਮੈਂ ਕੱਲ ਕਰ ਦਾਂਗੀ, ਮੈਂ ਪਰਸੋਂ ਕਰ ਦਾਂਗੀ। ਜੇ ਮੈਂ ਹੀ ਬੈਠੀ ਹਾਂ ਇੱਥੇ, ਤੁਹਾਡੇ ਸਾਹਮਣੇ ਆਈ ਹਾਂ, ਤਾਂ ਜੋ ਮੇਰੇ ਤੋਂ ਹੋ ਸਕਦਾ ਮੈਨੂੰ ਕਰਕੇ ਆਣਾ ਬਣਦਾ ਸੀਗਾ। ਜੋ ਮੇਰੇ ਤੋਂ ਬਾਹਰ ਦੀ ਹੈਗੀ, ਮੈਂ ਆਪਣੇ ਉੱਚ ਅਧਿਕਾਰੀਆਂ ਨੂੰ ਫਾਰਵਰਡ ਕਰਤੀ ਹੈਗੀ। ਬਟ ਮੇਰੀ ਤੁਹਾਨੂੰ, ਮਤਲਬ ਇਹਨਾਂ ਨੇ ਮੈਨੂੰ ਭੈਣ ਬੋਲਿਆ ਹੈਗਾ, ਸਿਸਟਰ ਬੋਲਿਆ ਹੈਗਾ, ਮੈਂ ਇਹਨਾਂ ਨੂੰ ਵੀ ਰਿਕੁਐਸਟ ਕਰਦੀ ਹਾਂ। ਦੇਖੋ, ਸਾਰਿਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈਗੀ, ਤੁਸੀਂ ਬਜ਼ੁਰਗ ਵੀ ਮੇਰੇ ਹੋ, ਮੇਰੇ ਵੱਡੇ ਵੀ ਹੋ, ਤੁਹਾਡੇ ਵਿੱਚੋਂ ਹੀ ਮੈਂ ਬੈਠੀ ਹਾਂ ਇੱਥੇ, ਕੋਈ ਇਹ ਨਹੀਂ ਹੈਗਾ ਕਿ ਕੁਝ ਵੱਡਾ ਹੈਗਾ। ਐਜ਼ ਡਿਸਟ੍ਰਿਕਟ ਮੈਜਿਸਟ੍ਰੇਟ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜੀ ਜੋ ਹੋਊਗਾ ਠੀਕ ਹੋਊਗਾ, ਬਟ ਅਸੀਂ ਵੀ ਫੈਮਿਲੀ ਨਾਲ ਖੜੇ ਹਾਂ, ਤੁਸੀਂ ਵੀ ਖੜੇ ਹੋ, ਬਟ ਮੇਰੀ ਬੇਨਤੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅੱਠ ਆਦਮੀ ਛੱਡੇ ਨਹੀਂ ਹੈਗੇ, ਕੋਈ ਨਹੀਂ ਛੱਡਿਆ। ਠੀਕ ਹੈ ਜੀ। ਮੇਰੀ ਬਸ ਇੰਨੀ ਕੁ ਬੇਨਤੀ ਹੈ ਸਾਰਿਆਂ ਨੂੰ ਕਿ ਕਾਈਂਡਲੀ ਮੇਰੇ ਕਹਿਣ ਤੋਂ, ਤੁਹਾਡੀ ਬੱਚੀ ਧੀ ਵਰਗੀ ਹਾਂ, ਤੁਹਾਡੀ ਭੈਣ ਵਰਗੀ ਹਾਂ, ਕਿ ਕਾਈਂਡਲੀ ਆਪਾਂ ਮੋਰਚਾ ਖਤਮ ਕਰੀਏ। ਸਿਰਫ ਔਰ ਸਿਰਫ ਮੇਰੀ ਆਖਰੀ ਇਹੀ ਬੇਨਤੀ। ਕੋਈ ਗੱਲ ਨਹੀਂ, ਆਪਾਂ ਬੈਠੇ ਹਾਂ। ਮੇਰੀ ਆਪ ਜੀ ਨੂੰ ਵੀ ਰਿਕੁਐਸਟ ਹੈ ਕਿ ਦੇਖੋ, ਆਪਾਂ ਗੱਲ ਕੀਤੀ ਹੈ।
ਇੱਕ ਮੇਰੀ ਗੱਲ ਸੁਣੋ, ਆਪਾਂ ਮੋਰਚਾ, ਆਪਾਂ ਇੰਨੀ, ਮੈਂ ਤੁਹਾਨੂੰ ਦੱਸ ਰਹੀ ਹਾਂ, ਜਦ ਤੱਕ ਤੁਸੀਂ ਮੋਰਚਾ ਨਹੀਂ ਕੀਤਾ, ਤਬ ਤੱਕ ਰਾਤੀ FIR ਨਹੀਂ ਹੋਈ। ਮੈਡਮ ਕਰਨਾ ਚਾਹ ਰਹੇ ਸੀ, ਬਟ ਮੈਡਮ ਦੇ ਹੱਥ ਤੇ ਨਹੀਂ ਸੀ। ਮਗਰ ਮੈਡਮ ਦੇ ਹੱਥ ਤੇ ਨਹੀਂ ਹੈ, ਜਦੋਂ ਡੀਸੀਆਂ ਦੀ ਪੋਸਟਿੰਗ ਰਾਤੋਂ ਰਾਤ ਕੱਢ ਦਿੰਦੇ ਹਨ, ਤੇ ਇੱਕ ਐਸਪੀ ਦੀ ਪੋਸਟਿੰਗ ਨਹੀਂ ਕੱਢ ਸਕਦੇ ਭਗਵੰਤ ਮਾਨ ਸਾਹਿਬ? ਦੂਜੀ ਗੱਲ, ਸੀਬੀਆਈ ਦੀ ਇਨਕੁਆਇਰੀ ਨੂੰ ਖਾਲੀ ਇੱਕ ਲੈਟਰ ਤੇ ਲਿਖਣਾ ਹੈ ਕਿ CBI inquiry is marked. ਇੰਨਾ ਲਿਖਣ ਦਾ ਟਾਈਮ ਨਹੀਂ ਹੈ ਸਰਕਾਰ ਕੋਲ ਸਾਡੇ ਲਈ। ਤੇ ਆਪਾਂ ਇੱਥੋਂ ਇਹ ਦੋਨੋਂ ਮੰਗਾਂ ਖਤਮ ਹੋਣ ਤੋਂ ਬਗੈਰ ਨਹੀਂ ਉਠਾਂਗੇ। ਇਹ ਸਾਡਾ ਫੈਸਲਾ ਹੈ। ਮੇਰੇ ਨਾਲ ਹੋ? ਕੋਈ ਜਾਏਗਾ? ਸਾਨੂੰ ਦੋ ਮੰਗਾਂ ਸਾਡੀ ਜਿਹੜੀ ਬਚੀਆਂ ਹੋਈਆਂ, ਉਹ ਪੂਰੀ ਕੀਤੀ ਜਾਣ। ਜਦੋਂ ਪੂਰੀ ਹੋਣਗੀ, ਆਪਾਂ ਜਾਵਾਂਗੇ, ਨਹੀਂ ਤੇ ਇਹ ਮੋਰਚਾ ਖਤਮ ਨਹੀਂ ਹੋਏਗਾ। ਅਸੀਂ ਪੀਸਫੁਲ ਮੋਰਚਾ ਰੱਖਿਆ ਹੈ, ਪੀਸਫੁਲ ਹੀ ਮੋਰਚਾ ਰਹੇਗਾ। ਔਰ ਮੈਂ ਐਜ਼ ਅ ਫੈਮਿਲੀ, ਮੇਰੇ ਘਰੋਂ ਇੱਕ ਬੰਦਾ ਇਸ ਮੋਰਚੇ ਤੇ 24 ਘੰਟੇ ਰਹੇਗਾ।
ਮੈਂ ਜਾਂ ਮੇਰਾ ਬੇਟਾ ਜਾਂ ਮੇਰੇ ਪਰਿਵਾਰ ਵਾਲੇ ਵਾਰੀ-ਵਾਰੀ ਇਸ ਮੋਰਚੇ 'ਚ ਸਾਰੇ ਖੜੇ ਰਹਾਂਗੇ। ਔਰ ਮੈਂ ਰਿਕੁਐਸਟ ਕਰਾਂਗੀ, ਜਿਹੜੇ ਇੰਨੀ ਦੂਰੋਂ ਸੈਨਿਕ ਆਏ ਹਨ ਔਰ ਮੇਰੇ ਪਲਟਨ ਦੇ ਬੰਦੇ ਔਰ ਸਾਰੇ ਸਾਰੇ, ਅੱਜ ਤੇ ਅਸੀਂ ਬਹੁਤ ਥੋੜੇ ਹਾਂ, ਕੱਲ ਆਪਾਂ ਬਹੁਤ ਜ਼ਿਆਦਾ ਹੋ ਜਾਵਾਂਗੇ। ਅੱਜ ਤੇ ਅਸੀਂ ਇਨਸਾਫ ਮੰਗ ਰਹੇ ਹਾਂ ਡੀਸੀ ਸਾਹਿਬ, ਤੁਹਾਡੇ ਤੋਂ ਅਸੀਂ ਵਿਸ਼ਵਾਸ ਰੱਖ ਰਹੇ ਹਾਂ। ਕੱਲ ਸਾਡੇ ਹੱਥ ਤੇ ਕੁਝ ਨਹੀਂ, ਅੱਜ ਫੌਜ ਨਾਲ ਨਹੀਂ ਆ, ਅੱਜ ਤੇ ਰਿਟਾਇਰਡ ਲੋਕ ਹਨ, ਅੱਜ ਤੇ ਅਸੀਂ ਸਾਰੇ ਰਿਟਾਇਰਡ ਵੇਟਰਨ ਔਰ ਐਕਸ ਆਰਮੀ ਮੈਨ ਹਨ। ਕਿ ਭਗਵੰਤ ਮਾਨ ਸਾਹਿਬ, ਇੱਕ ਤੁਸੀਂ ਆਪਣੇ ਐਸਐਸਪੀ ਨੂੰ ਜਦੋਂ ਕਾਲੀ ਮਾਤਾ ਦਾ ਹੋਇਆ ਸੀ, ਜਦੋਂ ਤੁਹਾਡਾ ਮਨ ਕਰਦਾ ਹੈ ਉਦੋਂ ਤੇ ਤੁਸੀਂ ਉਹਨਾਂ ਨੂੰ, ਤੁਹਾਡੇ ਬੰਦਿਆਂ ਨਾਲ ਕੁਝ ਹੋਏ ਤਾਂ ਡੀਸੀ ਦੀ ਵੀ ਬਦਲੀ ਤੇ ਐਸਪੀ ਦੀ ਵੀ ਬਦਲੀ, ਮਗਰ ਜਦੋਂ ਸਾਡੇ ਬੰਦੇ ਨਾਲ ਕੁਝ ਹੋਏ ਤੇ ਬਦਲੀ ਕਰਨ ਲਈ ਕਾਰਵਾਈ ਦਾ ਟਾਈਮ ਚਾਹੀਦਾ।
ਦੇਖੋ, ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਤੇ ਅਸ਼ੋਰੈਂਸ ਹੈਗਾ ਕਿ ਦੇਖੋ ਜੀ, ਮੇਰੀ ਸਿਰਫ ਇੱਕੋ ਹੀ ਗੱਲ ਹੈਗੀ ਕਿ ਜੋ ਹੋਊਗਾ ਠੀਕ ਹੋਊਗਾ। I will ensure ਕਿ ਸਾਰਾ ਕੁਝ ਫੇਅਰ ਟਰਾਂਸਪੇਰੈਂਟ ਮੈਨਰ ਚ ਹੋਵੇ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ, ਤੁਸੀਂ ਸਾਰੇ ਸਾਡੇ ਸਤਿਕਾਰਯੋਗ ਹੋ, ਕਿ ਕਾਈਂਡਲੀ ਮੋਰਚਾ ਇਹ ਖਤਮ।
Hello, hello. Madam ਜੀ, ਮੈਡਮ ਜੀ, ਡੀਸੀ ਮੈਡਮ ਜੀ, ਇੱਕ ਬੇਨਤੀ ਹੈ ਤੁਹਾਨੂੰ ਕਿ ਦੋਨੇ ਮੰਗਾਂ ਜੋ ਮੈਡਮ ਨੇ ਮੰਗੀਆਂ ਨੇ, ਇਹ ਪੂਰੀਆਂ ਕਰ ਦਿਓ, ਫੇਰ ਮੋਰਚਾ ਚੱਕਿਆ ਜਾਊਗਾ, ਨਹੀਂ ਇੱਥੋਂ ਮੋਰਚਾ ਨਹੀਂ ਚੱਕਿਆ ਜਾਊਗਾ ਜੀ। ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਇਹ ਮੋਰਚਾ ਇਸੇ ਤਰੀਕੇ ਨਾਲ ਜਾਰੀ ਰਹੇਗਾ। ਹੁਣ ਜਿੰਨੇ ਵੀ ਮੇਰੇ ਵੀਰ ਉਹ ਇੱਥੇ ਬੈਠੇ ਰਹਿਣਗੇ, ਆਪਣੇ ਸੂਬਾ ਪ੍ਰਧਾਨ ਪ੍ਰਗਟ ਸਿੰਘ ਜੀ ਤੁਹਾਨੂੰ ਅਗਲੀ ਕਾਰਵਾਈ ਦੱਸਣਗੇ ਕਿ ਅਗਲਾ ਪ੍ਰੋਗਰਾਮ ਤੁਹਾਨੂੰ ਇੱਥੋਂ ਦੇਵਾਂਗੇ, ਆਪਾਂ ਕੀ ਕਰਨਾ ਹੈ। ਸੋ ਅਸੀਂ ਫੇਰ ਡੀਸੀ ਮੈਡਮ ਨੂੰ ਇਹ ਗੱਲ ਕਹਿੰਦੇ ਆ ਕਿ ਜਿਹੜੀਆਂ ਸਾਡੀਆਂ ਦੋ ਮੰਗਾਂ ਰਹਿੰਦੀਆਂ ਨੇ, ਉਹ ਮੰਨੋ। ਜੇ ਨਹੀਂ ਮੰਨੋਗੇ ਤਾਂ ਮੋਰਚਾ ਇਸੇ ਤਰੀਕੇ ਨਾਲ ਜਾਰੀ ਰਹੂਗਾ। ਜਦ ਤੱਕ ਸਾਡੀ ਡਿਮਾਂਡ ਪੂਰੀ ਨਹੀਂ ਹੁੰਦੀ, ਅਸੀਂ ਇੱਥੋਂ ਨਹੀਂ ਜਾਵਾਂਗੇ। ਤੇ ਬਾਕੀ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਮੋਰਚੇ ਦਾ, ਤੁਸੀਂ ਕਰਨਾ ਮੋਰਚੇ ਦੀ ਜਿਹੜੀ ਅਗਰ ਇੱਥੇ ਕੋਈ ਵੀ ਤਰੀਕੇ ਦੀ ਘਟਨਾ ਅਣਸੁਖਾਵੀਂ
ਜਿਹੜੇ ਡੀਸੀ ਮੈਡਮ ਨੇ ਉਹ ਧਰਨੇ ਦੇ ਵਿੱਚੋਂ ਆਪਣੀ ਗੱਲਬਾਤ ਰੱਖ ਕੇ ਵਾਪਸ ਆਪਣੇ ਦਫ਼ਤਰ ਵੱਲ ਨੇ ਉਹ ਜਿਹੜੇ ਜਾ ਰਹੇ ਨੇ। ਮੀਡੀਆ ਨਾਲ ਵੀ ਜਿਹੜੀ ਗੱਲਬਾਤ ਹੈ ਜਿਹੜੀ ਉਹ ਨਹੀਂ ਕੀਤੀ ਗਈ ਤੇ ਸ਼ਾਇਦ ਅੰਦਰ ਮੀਡੀਆ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ, ਮੀਡੀਆ ਨੂੰ ਰੋਕ ਦਿੱਤਾ ਗਿਆ ਅੰਦਰ ਜਾਣ ਤੋਂ। ਡੀਸੀ ਮੈਡਮ ਜਿਹੜੇ ਉਹ ਚਲੇ ਗਏ ਤੇ ਦੇਖਦੇ ਹਾਂ ਇਸ ਤੋਂ ਬਾਅਦ ਜਿਹੜੀ ਪਰਿਵਾਰ ਨੇ, ਵੈਸੇ ਇਸ ਗੱਲ ਤੋਂ ਡਿਨਾਈ ਕਰ ਦਿੱਤਾ ਧਰਨਾ ਚੱਕਣ ਤੋਂ। ਡੀਸੀ ਮੈਡਮ ਵੱਲੋਂ ਕਿਹਾ ਗਿਆ ਸੀ ਵੀ ਧਰਨਾ ਚੁੱਕ ਲਓ ਤੇ ਤੁਹਾਡੀਆਂ ਮੰਗਾਂ ਨੇ ਜਿਹੜੀਆਂ, ਉਹਨਾਂ ਉੱਪਰ ਵੀ ਗੌਰ ਕੀਤੀ ਜਾਵੇਗੀ, ਮੰਨ ਲਈਆਂ ਜਾਣਗੀਆਂ, ਕੁਝ ਮੰਨ ਲਈਆਂ ਗਈਆਂ ਨੇ। ਤੇ ਜਿਹੜਾ ਉਸ ਤੋਂ ਬਾਅਦ ਪਰਿਵਾਰ ਵੱਲੋਂ ਤੇ ਸਾਰੇ ਧਰਨਾਕਾਰੀਆਂ ਵੱਲੋਂ ਜਵਾਬ ਦੇ ਦਿੱਤਾ ਗਿਆ ਧਰਨਾ ਚੱਕਣ ਤੋਂ।
ਬਲਜੀਤ ਸਿੰਘ, ਉਹਨਾਂ ਤੋਂ ਬਾਅਦ
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜਾ ਇਹ ਮਾਮਲਾ ਲੋਕਾਂ ਤੱਕ ਵੱਧ ਤੋਂ ਵੱਧ ਜਿਹੜਾ ਪਹੁੰਚ ਸਕੇ।
ਇਹਨਾਂ ਤੋਂ ਬਾਅਦ ਚ ਬਲਜੀਤ ਸਿੰਘ ਤੋਂ ਬਾਅਦ ਚ ਭੀਮ ਸਿੰਘ ਜੀ, ਆਓ ਜੀ।
ਚਲੋ ਜੀ, ਚਲੋ, ਕਰ ਦਿਓ ਫਟਾਫਟ।
ਚੱਲ ਰਹੇ, ਚੱਲ ਰਹੇ ਜੀ।
ਮੈਂ ਤੁਹਾਡੀ ਚਾਹ ਦੀ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਜਿਹੜਾ ਪਰਿਵਾਰ ਵੱਲੋਂ ਜਿਹੜਾ ਉਹ ਡਿਨਾਈ ਕਰ ਦਿੱਤਾ ਗਿਆ।
ਹਿੰਦੁਸਤਾਨ ਦੀ ਤਕਦੀਰ ਬਦਲਣ ਵਾਲੇ ਆਰਮੀ ਦੇ
ਮੈਡਮ ਨਾਲ ਜੇ ਗੱਲ ਹੋ ਸਕੀ ਕੋਸ਼ਿਸ਼ ਕਰਦੇ ਹਾਂ, ਜੇ ਗੱਲ ਹੋ ਸਕਦੀ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਬਾਣੀ ਦਾ ਕਥਨ ਹੈ।
ਕੋਸ਼ਿਸ਼ ਕਰਾਂਗੇ ਜੇ ਪਰਿਵਾਰ ਦੇ ਮੈਂਬਰ ਨਾਲ ਜਿਹੜੀ ਉਹ ਗੱਲ ਹੈ ਉਹ ਹੋ ਸਕੇ। ਦੋ ਤਿੰਨ ਸਵਾਲ ਨੇ ਜੋ ਸਾਡੇ ਤੱਕ ਪਹੁੰਚੇ ਸੀ, ਉਹ ਗੱਲਬਾਤ ਜਿਹੜੀ ਆ ਉਹ
ਨਾਨਕਾ, ਜਦ ਕਦ ਮੰਦਾ ਹੋਏ।
ਕਰ ਲੈਂਦੇ ਆ।
ਮੈਂ ਤੁਹਾਨੂੰ ਕਈ ਐਗਜ਼ਾਮਪਲਾਂ ਦੇਵਾਂਗਾ ਇਸ ਤਰ੍ਹਾਂ ਦੇ ਅਫਸਰਾਂ ਦੀਆਂ। ਕਾਲਜ ਦੇ ਵਿੱਚ ਮੈਂ ਮੌਜੂਦਾ ਪ੍ਰਿੰਸੀਪਲ ਹਾਂ ਮੁਕਤਸਰ ਜ਼ਿਲ੍ਹੇ ਦੇ ਵਿੱਚ, ਬਲਜੀਤ ਸਿੰਘ ਗਿੱਲ ਮੇਰਾ ਨਾਮ ਹੈ। 90,000 ਦੀ ਫੋਰਸ ਦੇ ਵਿੱਚੋਂ, ਪੰਜਾਬ ਪੁਲਿਸ ਦੀ 90,000 ਦੀ ਫੋਰਸ ਦੇ ਵਿੱਚੋਂ 85,000 ਬੰਦਾ ਬੇਈਮਾਨ ਹੈ, 777 ਬੰਦੇ ਲਗਾੜੇ ਹੈ ਜਿਹੜੇ ਇਸ ਤਰ੍ਹਾਂ ਦੇ ਹੈ। ਆਹ ਜਿਹੜੇ ਚਾਰ ਹੈ, ਇਹ 777 ਹੈ ਪੰਜਾਬ ਦੇ ਵਿੱਚ, ਤੇ ਛੇ ਮੌਜੂਦਾ ਐਸਐਸਪੀ ਹੈ ਪੰਜਾਬ ਦੇ ਜਿਹੜੇ ਬੁੱਚੜ ਹੈ। ਔਰ ਮੈਂ ਤੁਹਾਨੂੰ, ਟਾਈਮ ਥੋੜ੍ਹਾ ਹੈ, ਇੱਕ ਐਗਜ਼ਾਮਪਲ ਦੇਵਾਂਗਾ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਅੱਜ ਤੋਂ 20 ਸਾਲ ਪਹਿਲਾਂ ਜਦੋਂ ਅੱਤਵਾਦ ਦਾ ਰੌਲਾ ਸੀ, ਅਜੀਤ ਸਿੰਘ ਐਸਐਸਪੀ ਲੱਗਿਆ ਸੀ, ਤਾਂ ਉਸ ਨੇ ਰੇਲ ਗੱਡੀ ਦੇ ਅੱਗੇ ਆ ਕੇ ਆਤਮ ਹੱਤਿਆ ਕਰ ਲਈ ਸੀ। ਆਤਮ ਹੱਤਿਆ ਕਿਉਂ ਕੀਤੀ? ਕਿਉਂਕਿ ਉਹ ਇਹਨਾਂ ਬੁੱਚੜਾਂ ਤਰ੍ਹਾਂ ਹਰ ਰੋਜ਼ ਆਪਣੇ ਸਿਪਾਹੀ ਤੋਂ ਐਸਐਸਪੀ ਬਣਿਆ ਸੀ। ਜਿੰਨੇ ਸਟਾਰ ਇਹਨਾਂ ਦੇ ਮੋਢਿਆਂ ਤੇ ਹੁੰਦੇ ਆ, ਓਨੇ ਸਟਾਰ ਤੁਸੀਂ ਪੰਜਾਬ ਪੁਲਿਸ ਦੇ ਦੇਖ ਲਿਆ ਕਰੋ ਕਿ ਇਹਨਾਂ ਨੇ ਬੰਦੇ ਮਾਰੇ ਹੁੰਦੇ ਆ, ਪੜ੍ਹਾਈ ਇਹਨਾਂ ਦੀ ਹੁੰਦੀ ਨਹੀਂ, ਸਿਫਾਰਿਸ਼ ਨਾਲ ਇਹ ਲੱਗਦੇ ਆ। ਅਫਸਰਾਂ ਦੇ ਮੁੰਡੇ ਹੁੰਦੇ ਆ ਜਾਂ ਰਾਜਨੀਤੀਵਾਨਾਂ ਦੇ ਲੋਕ ਹੁੰਦੇ ਆ, ਅਕਲ ਤੋਂ ਕੋਰੇ ਹੁੰਦੇ ਆ। ਔਰ ਅਜੀਤ ਸਿੰਘ ਜਦੋਂ
ਮੈਡਮ, ਮੈਡਮ, ਸਵਾਲ ਇੱਕ ਹੀ, ਇੱਕ ਸਵਾਲ, ਇੱਕ ਸਵਾਲ, ਇੱਕ ਸਵਾਲ ਮੈਡਮ।
ਤੁਸੀਂ ਆਪਣਾ ਆਪ ਬਣਾ ਸਕਦੇ ਹੋ, ਬਹੁਤ ਕੁਝ ਬਣਾ ਸਕਦੇ ਹੋ।
ਤਾਂ ਉਹ ਕਿਉਂ ਗੱਡੀ ਦੇ ਥੱਲੇ ਆਇਆ?
ਤੇ ਸਵਾਲ ਪੁੱਛਣਾ ਸੀ ਵੀ ਜਿਹੜੀ ਉਹਨਾਂ ਵੱਲੋਂ ਵੀਡੀਓ ਜਿਹੜੀ ਜਾਰੀ ਕੀਤੀ ਗਈ ਹੈ ਪਰਿਵਾਰ ਵੱਲੋਂ, ਦੂਜੇ ਪਾਸੇ ਵਕੀਲ ਨੇ ਜਿਹੜੇ ਉਹ ਇਹ ਗੱਲ ਦੱਸੀ ਆ ਵੀ ਸਾਡੇ ਕੋਲ ਵੀਡੀਓ ਆ ਜਿਹਦੇ ਵਿੱਚ ਅੰਗਦ ਵੱਲੋਂ, ਕਰਨਲ ਸਾਹਿਬ ਦੇ ਬੇਟੇ ਵੱਲੋਂ ਆ ਜਿਹੜਾ ਉਹ ਪਹਿਲਾਂ ਸਲੈਪ ਕੀਤਾ ਗਿਆ, ਪਰ ਫਿਲਹਾਲ ਪਰਿਵਾਰ ਵੱਲੋਂ
20 ਸਾਲਾਂ ਬਾਅਦ ਉਹ ਕਹਿੰਦਾ,
ਮੀਡੀਆ ਨਾਲ ਗੱਲ ਨਹੀਂ ਕੀਤੀ ਜਾ ਰਹੀ। ਜਿਵੇਂ ਵੀ ਗੱਲ ਹੁੰਦੀ ਆ, ਉਹ ਤੁਹਾਨੂੰ ਜ਼ਰੂਰ ਦੱਸਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਜਾਂ ਇੰਸਪੈਕਟਰ ਲੈਵਲ ਤੇ ਰਿਟਾਇਰ ਹੋਏ ਆ, ਸਮਾਂ ਪਾ ਕੇ ਉਹਨਾਂ ਨੇ ਆਪਦੇ ਅਸਲੇ ਨਾਲ ਆਪ ਹੀ ਘਰੇ ਖੁਦਕੁਸ਼ੀ ਕਰ ਲਈ, ਕਿਉਂਕਿ ਉਹਨਾਂ ਦੀਆਂ ਔਲਾਦਾਂ ਨੇ ਉਹਨਾਂ ਨੂੰ ਮਜਬੂਰ ਕਰਤਾ, ਕਿਉਂਕਿ ਇਹਨਾਂ ਨੇ ਮੱਤ ਨਹੀਂ ਦਿੱਤੀ ਹੁੰਦੀ। ਹਮੇਸ਼ਾ ਲੋਕਾਂ ਤੋਂ ਖੋਹ ਕੇ ਇਹਨਾਂ ਨੇ ਔਲਾਦਾਂ ਨੂੰ ਖਵਾਇਆ ਹੁੰਦਾ ਹੈ। ਉਸ ਕਰਕੇ ਜਦੋਂ ਔਲਾਦ ਨੂੰ ਮੱਤ ਨਹੀਂ ਹੁੰਦੀ ਤਾਂ ਉਹ ਫੇਰ ਔਲਾਦ ਇਹਨਾਂ ਨੂੰ ਤੰਗ ਕਰਦੀ ਹੈ ਤੇ ਅਖੀਰ ਇਹ ਲੋਕ ਸੁਸਾਈਡ ਕਰ ਜਾਂਦੇ ਹੈ। ਇਸ ਤਰ੍ਹਾਂ ਦੇ ਵੀ 40 ਘੱਟੋ ਘੱਟ ਮੇਰੇ ਕੋਲ ਜਿਹੜੇ ਕੇਸ ਹੈ, ਕਿਉਂਕਿ ਉਹ ਮੇਰੇ ਕੋਲ ਕੇਸ ਆਏ ਕਿੱਥੋਂ? ਮੈਂ ਪੂਰੇ ਪੰਜਾਬ ਦੇ ਵਿੱਚ
ਜੇ ਗੱਲ ਹੁੰਦੀ ਹੈ ਮੀਡੀਆ ਨਾਲ, ਪਰਿਵਾਰ ਨਾਲ, ਤਾਂ ਕੋਸ਼ਿਸ਼ ਕਰਾਂਗੇ ਵੀ ਗੱਲ ਹੋ ਸਕੇ, ਪਰ ਫਿਲਹਾਲ ਜਿਹੜੀ ਪਰਿਵਾਰ ਨਾਲ ਗੱਲ ਨਹੀਂ ਜਿਹੜੀ ਹੋ ਪਾ ਰਹੀ। ਮਾਈਕ ਜਿਹੜਾ ਉਹ ਬੰਦ ਕੀਤਾ ਗਿਆ। ਡੀਸੀ ਮੈਡਮ ਵੱਲੋਂ ਆਪਣੀ ਆ ਕੇ ਜਿਹੜੀ ਉਹ ਗੱਲਬਾਤ ਰੱਖੀ ਗਈ ਸੀ, ਪਰ ਪਰਿਵਾਰ ਵੱਲੋਂ ਤੇ ਮੋਰਚੇ ਤੇ ਬੈਠੇ ਲੋਕਾਂ ਵੱਲੋਂ ਉਸ ਗੱਲ ਨੂੰ ਨਕਾਰ ਦਿੱਤਾ ਗਿਆ ਵੀ ਧਰਨਾ ਜਿੰਨਾ ਟਾਈਮ ਸੀਬੀਆਈ ਜਿਹੜੀ ਜਾਂਚ ਹੈ ਉਹ ਨਹੀਂ ਹੁੰਦੀ, ਉਦੋਂ ਤੱਕ ਜਿਹੜਾ ਧਰਨਾ ਇਹ ਜਾਰੀ ਰਹੇਗਾ। ਕੋਸ਼ਿਸ਼ ਕਰਦੇ ਹਾਂ ਜੇ ਢਿੱਲੋਂ ਸਾਹਿਬ ਨਾਲ ਜਿਹੜੀ ਗੱਲਬਾਤ ਹੋ ਸਕੇ। ਢਿੱਲੋਂ ਸਾਹਿਬ, ਇੱਕ, ਕੋਈ ਗੱਲ ਨਹੀਂ, ਕੋਈ ਨਹੀਂ, ਕੋਸ਼ਿਸ਼ ਕਰਦੇ ਹਾਂ ਢਿੱਲੋਂ ਸਾਹਿਬ ਨਾਲ, ਸੌਰੀ, ਜਿਹੜੀ ਗੱਲ ਹੈ ਉਹ ਹੋ ਸਕੇ। ਜਿਹੜਾ ਸਵਾਲ ਚੰਡੀਗੜ੍ਹ ਤੋਂ ਵਕੀਲ ਸਾਹਿਬ ਨੇ ਸ਼ਾਇਦ ਜਾਂ ਪਟਿਆਲੇ ਤੋਂ ਨੇ, ਉਹਨਾਂ ਵੱਲੋਂ ਇੱਕ ਚੈਨਲ ਦੇ ਉੱਤੇ ਜਿਹੜੀ ਗੱਲ ਆ ਉਹ ਕੀਤੀ ਗਈ ਆ ਵੀ ਸਾਡੇ ਕੋਲ ਵੀਡੀਓ ਐਵੀਡੈਂਸ ਹੈ, ਜਿਹਦੇ ਵਿੱਚ ਸ਼ੁਰੂਆਤ ਜਿਹੜੀ ਹੈ ਉਹ ਕਰਨਲ ਸਾਹਿਬ ਦੇ ਬੇਟੇ ਅੰਗਦ ਵੱਲੋਂ ਜਿਹੜੀ ਉਹ ਕੀਤੀ ਗਈ ਹੈ। ਤੇ ਦੇਖ ਲੈਂਦੇ ਹਾਂ ਢਿੱਲੋਂ ਸਾਹਿਬ ਜੇ ਗੱਲ ਦੱਸਦੇ ਨੇ। ਮੋਰਚਾ ਹੁਣ ਕਿੰਨਾ ਸਮਾਂ ਜਿਹੜਾ ਉਹ ਜਾਰੀ ਰਹਿੰਦਾ ਹੈ, ਤੇ ਸ਼ਾਇਦ ਅੰਗਦ ਹੀ ਹੈ, ਜੇ ਅੰਗਦ ਨਾਲ ਗੱਲ ਹੋ ਸਕੇ। ਅੰਗਦ ਵੀਰੇ, ਇੱਕ ਸਵਾਲ ਹੈ ਵੀਰੇ ਯਾਰ, ਇੱਕ।
ਉੱਥੇ ਆ ਰਹੇ, ਉੱਥੇ ਆ ਰਹੇ।
ਦੇਖ, ਜੇ ਅੰਗਦ ਨਾਲ ਗੱਲ ਹੁੰਦੀ ਹੈ ਤਾਂ ਉਹ ਦੇਖਦੇ ਹਾਂ, ਜਿਹੜੀ ਉਸ ਗੱਲ ਦੀ ਕਲੀਅਰੈਂਸ ਹੋ ਸਕੇ ਵੀ ਇਹਦੀ ਸ਼ੁਰੂਆਤ ਹੈ। ਉਹਨਾਂ ਵੱਲੋਂ ਐਵੀਡੈਂਸ ਦੱਸੇ ਜਾ ਰਹੇ ਨੇ ਵਕੀਲ ਸਾਹਿਬ ਵੱਲੋਂ ਵੀ ਸਾਡੇ ਕੋਲ ਐਵੀਡੈਂਸ ਨੇ ਜਿਹਦੇ ਵਿੱਚ ਅੰਗਦ ਵੱਲੋਂ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਗਈ ਹੈ। ਇਸ ਦਾ ਜਵਾਬ ਅੰਗਦ ਸਾਹਿਬ, ਕਰਨਲ ਸਾਹਿਬ ਜਾਂ ਅੰਗਦ ਹੀ ਦੇ ਸਕਦਾ ਹੈ। ਪਰਿਵਾਰ ਵੱਲੋਂ ਇਹ ਕਿਹਾ ਗਿਆ ਵੀ ਧਰਨਾ ਨਿਰੰਤਰ ਜਾਰੀ ਰਹੂਗਾ। ਸਾਡੇ ਪਰਿਵਾਰ ਵੱਲੋਂ ਇੱਕ ਮੈਂਬਰ ਜ਼ਰੂਰ ਧਰਨੇ ਦੇ ਵਿੱਚ ਸ਼ਾਮਲ ਜਿਹੜਾ ਉਹ ਰਹੇਗਾ। ਧਰਨਾ ਜਿੰਨਾ ਟਾਈਮ ਵੀ ਲਾਉਣਾ ਪਿਆ, ਅਸੀਂ ਧਰਨਾ ਲਗਾਤਾਰ ਜਾਰੀ ਰੱਖਾਂਗੇ।
ਹੁਣ ਜਿਹੜੀਆਂ FIR ਦਰਜ ਹੋ ਰਹੀਆਂ, FIR, ਉਹ ਪਿਛਲੇ ਸਮੇਂ 'ਚ ਇੱਕੋ ਤਰ੍ਹਾਂ ਦੀਆਂ ਦਰਜ ਹੋ ਰਹੀਆਂ ਕਿ ਅਸੀਂ ਗੈਂਗਸਟਰ ਨੂੰ ਉੱਥੇ ਲੈ ਕੇ ਗਏ, ਗੈਂਗਸਟਰ ਤੋਂ ਅਸਲਾ ਬਰਾਮਦ ਉਦੋਂ ਕੀਤਾ, ਗੈਂਗਸਟਰ ਨੇ ਉਦੋਂ ਪਿਸਤੌਲ ਨਾਲ ਸਾਡੇ ਤੇ ਗੋਲੀ ਚਲਾਤੀ, ਸਾਡੇ ਮੁਲਾਜ਼ਮ ਦੇ ਵੀ ਲੱਗੀ ਤੇ ਅਸੀਂ ਵੀ ਉਹਨੇ ਗੋਲੀ ਮਾਰ ਦਿੱਤੀ। ਤੁਸੀਂ ਭਰਾਵੋ
ਅੰਗਦ ਵੀਰੇ, ਇੱਕ ਹੀ ਸਵਾਲ ਹੈ।
ਗਾਰੰਟੀ ਦੇ ਰਿਹਾ, ਇੱਕ ਹੀ ਸਵਾਲ।
ਇੱਕ ਹੀ ਸਵਾਲ ਹੈ। ਇੱਕ ਤੁਸੀਂ ਉੱਚਾ ਫੜ ਲਓ, ਮਾੜਾ ਜਿਹਾ ਫੜ ਲਓ। ਇੱਕ ਵਕੀਲ ਸਾਹਿਬ ਦੀ ਵੀਡੀਓ ਆਈ ਹੈ ਜਿਹਦੇ ਵਿੱਚ ਉਹ ਕਹਿ ਰਹੇ ਨੇ ਸਾਡੇ ਕੋਲ ਐਵੀਡੈਂਸ ਹੈ ਵੀ ਅੰਗਦ ਨੇ ਪਹਿਲਾਂ ਥੱਪੜ ਮਾਰਿਆ, ਸਾਡੇ ਕੋਲ ਵੀਡੀਓ ਪ੍ਰੂਫ ਆ। ਕੁਛ ਇਦਾਂ ਦੀ ਗੱਲ ਹੋਈ ਤੁਹਾਡੀ ਪਹਿਲਾਂ ਉੱਥੇ?
ਸਰ, ਅਸੀਂ ਤਾਂ ਵੀਡੀਓ ਪ੍ਰੂਫ ਦਿੱਤੀ ਆ।
ਨਹੀਂ, ਤੁਸੀਂ ਤਾਂ ਦੇਤੀਆਂ, ਉਹ ਕਹਿੰਦੇ ਉਹ ਕਹਿੰਦੇ ਵੀ ਹਾਰਡ ਡਰਾਈਵ ਉਹ ਲੈ ਗਏ, ਉਹਦੇ ਵਿੱਚੋਂ ਪੋਰਸ਼ਨ ਕੱਟ ਕੇ ਜਾਰੀ ਕਰਤੀਆਂ।
ਉਹਨਾਂ ਨੂੰ ਕਹੋ ਉਹ ਵੀ ਦੇ ਦੇਣ ਫਿਰ।
ਜਿਹੜੀ ਅੰਗਦ ਵੱਲੋਂ ਪਹਿਲਾਂ ਥੱਪੜ ਮਾਰਨ ਦੀ ਜਿਹੜੀ ਗੱਲਬਾਤ ਹੈ, ਉਹ ਨਹੀਂ ਦਿਖਾਈ ਗਈ ਸਾਡੇ ਕੋਲ। ਕੋਈ ਇੱਦਾਂ ਦੀ ਗੱਲ ਹੋਈ ਉੱਥੇ?
ਸਰ,
ਤੁਸੀਂ ਤਾਂ ਦੱਸਿਆ ਵੀ ਉਹਨਾਂ ਨੇ ਆ ਕੇ ਰੌਣੀ ਸਾਹਿਬ ਨੇ ਮੁੱਕਾ ਬੜਾ ਮਾਰਿਆ ਪਹਿਲਾਂ।
ਸਰ, ਅੱਜ ਤੱਕ ਦੇਖਿਆ ਪੁਲਿਸ ਨੂੰ ਕੋਈ ਕੁੱਟ ਰਿਹਾ ਹੋਵੇ? ਜਦੋਂ ਉਹ ਵੀ ਦੋ ਬੰਦੇ 12 ਬੰਦੇ ਦੇ ਉੱਪਰ ਚੜ੍ਹ ਰਹੇ ਸੀ। ਇਹ ਤਾਂ ਮਜ਼ਾਕ ਵਾਲੀ ਗੱਲ ਹੋ ਗਈ ਸਰ ਕਿ ਦੋ ਬੰਦੇ ਆ ਕੇ ਉਹਨਾਂ ਨੂੰ ਕੁੱਟ ਗਏ।
ਬਸ ਠੀਕ ਹੈ, ਯਾਨੀ ਕਿ ਸਲੈਪਿੰਗ ਤੁਹਾਡੇ ਵੱਲੋਂ ਪਹਿਲਾਂ ਨਹੀਂ ਹੋਈ?
ਸਰ, ਇੱਥੇ ਹੁਣ ਇੰਨੀ ਪਬਲਿਕ ਆ, ਜੇ ਉਹ ਦੋ ਬੰਦੇ ਆ ਕੇ ਇੰਨੀ ਪਬਲਿਕ ਨੂੰ ਮਾਰ ਸਕਦੇ ਆ? ਉਹੀ ਗੱਲ ਆ, ਜੇ 12 ਬੰਦੇ ਖੜੇ ਹੋ ਗਏ, ਦੋ ਬੰਦੇ ਉਹਨਾਂ ਨੂੰ ਮਾਰ ਦੇਣਗੇ? ਇਹ ਤਾਂ ਮਜ਼ਾਕ ਵਾਲੀ ਗੱਲ ਹੋ ਗਈ ਸਰ। ਤੇ ਜੇ ਇੰਨਾ ਪ੍ਰੂਫ ਹੁੰਦਾ ਤਾਂ ਦਿਖਾਓ।
ਹਾਂ,
ਪਬਲਿਕ ਨੂੰ ਦਿਖਾ ਦਿਓ ਆਪਣਾ। ਤੇ ਸਰ, ਉਸ ਦੇ ਬਾਅਦ ਇੱਕ ਅਸੀਂ ਹੋਰ ਵੀਡੀਓ ਦਿਖਾਈ ਹੈ ਜਿੱਥੇ ਅਪੋਲੋਜਾਈਜ਼ ਕਰ ਰਹੇ ਆ ਕਿ ਗਲਤੀ ਹੋ ਗਈ ਆ।
ਉਹ ਦੇਖ
ਸਰ, ਦੂਜੀ ਚੀਜ਼, ਜੇ ਬੰਦਾ ਸਹੀ ਹੁੰਦਾ, ਆਪ ਜਾ ਕੇ ਥਾਣੇ ਰਿਪੋਰਟ ਲਿਖਾਂਦਾ ਕਿ ਇਹ ਲੋਕ ਗਲਤ ਸੀ। ਉਹ ਬੰਦੇ ਆਪ ਗਲਤ ਨੇ, ਇਸ ਲਈ ਉਹਨਾਂ ਨੇ ਵੀਡੀਓ ਕਾਲ ਕਰਕੇ ਸੌਰੀ ਬੋਲੀ ਆ। ਕੋਈ ਬੰਦਾ ਵਿਦਆਊਟ ਐਨੀ ਰੀਜ਼ਨ ਸੌਰੀ ਬੋਲਦਾ ਹੈ?
ਉਹਨਾਂ ਨੇ ਇੱਕ ਗੱਲ ਹੋਰ ਕਹੀ ਆ ਵੀ ਉਹ ਉੱਥੇ ਰੇਡ ਕਰਨ ਗਏ ਸੀ, ਸਾਡੇ ਕੋਲ ਜਿਮਨੀ ਮੌਜੂਦ ਹੈ। ਤੇ ਉਹ ਵੈਸੇ SHO ਤਾਂ ਇੱਥੋਂ ਦੇ ਹੈ ਨਹੀਂ, SHO ਤਾਂ ਕਿਤੇ ਹੋਰ ਦੇ ਨੇ ਉਹ।
ਹਾਂ, ਤੇ ਉਹਨਾਂ ਨੂੰ ਹੱਕ ਕਿਸ ਨੇ ਦਿਆ ਰੋਂਗ ਪਾਰਕਿੰਗ ਤੇ ਐਲਕੋਹਲ ਡਰਿੰਕਿੰਗ ਨੂੰ ਜੱਜ ਕਰਨ ਲਈ?
ਉਹ ਤਾਂ ਜਿਹੜਾ ਨੀਅਰੈਸਟ ਪੁਲਿਸ ਸਟੇਸ਼ਨ ਆ, ਉਸ ਦਾ ACP, SHO, ਉਹ ਆ ਕੇ ਦੇਖ ਸਕਦੇ ਨੇ। ਇਹ ਤਾਂ ਡਿਊਟੀ 'ਚ ਵੀ ਨਹੀਂ ਸੀ ਉਸ ਟਾਈਮ ਉੱਥੇ ਦੀ।
ਉਹ ਕਹਿੰਦੇ ਡਿਊਟੀ ਸਾਡੇ ਜਿਮਣੀ ਪਾਈ ਹੋਈ ਆ। ਵਕੀਲ ਸਾਹਿਬ ਕਹਿੰਦੇ ਸਾਡੇ ਕੋਲ ਜਿਮਣੀ ਦਿਖਾਈ ਆ ਉਹਨਾਂ ਨੇ, ਮੰਨ ਲਓ ਸ਼ਾਇਦ ਕੁਝ ਦਿਖਾ ਰਹੇ ਸੀ। ਉਹ ਕਹਿੰਦੇ ਜਿਮਣੀ ਆ ਵੀ ਪਹਿਲਾਂ ਜਾਰੀ ਕੀਤਾ ਗਿਆ, ਅਸੀਂ ਰੇਡ ਕਰਨ ਜਾ ਰਹੇ ਹਾਂ ਉੱਥੇ ਵੀ ਬਕਾਇਦਾ ਮੰਨ ਲਓ ਵੀ ਉਹ ਟਾਈਮ ਟੇਬਲ ਬਣਾ ਕੇ ਅਸੀਂ ਉੱਥੇ ਗਏ।
ਸਰ, ਮੇਰੇ ਤਰਫੋਂ ਚਾਹੇ ਰੇਡ ਕਰ ਲਓ, ਚਾਹੇ ਅਸੀਂ ਗਲਤ ਵੀ ਹੋਣ, ਮੈਂ ਵੈਸੇ ਤਾਂ ਗਾਰੰਟੀਆਂ ਨਹੀਂ ਹੈ ਕਿ ਮੈਡੀਕਲ ਰਿਕਾਰਡ ਕਹਿ ਰਿਹਾ ਹੈ। ਬਾਈ ਚਾਂਸ ਅਸੀਂ ਗਲਤ ਵੀ ਆ ਨਾ, ਤੁਸੀਂ ਪਬਲਿਕ ਰੋਡ ਨੂੰ ਥਾਣਾ ਨਹੀਂ ਬਣਾ ਸਕਦੇ।
ਇੱਕ ਵਕੀਲ ਸਾਹਿਬ ਨੇ ਕਿਹਾ ਜਿਹੜਾ ਅਲਕੋਹਲ ਦੀ ਗੱਲ ਆ, ਉਹ ਕਹਿੰਦੇ ਵੀ ਉਹ ਵਰਬਲੀ ਉਹਨਾਂ ਨੇ ਕਿਹਾ ਵੀ ਅਸੀਂ ਅਲਕੋਹਲ ਨਹੀਂ ਡਰਿੰਕ ਨਹੀਂ ਕੀਤਾ ਗਿਆ, ਵੀ ਮੈਡੀਕਲ ਰਿਪੋਰਟ ਨਹੀਂ, ਸਿਰਫ ਜਨਰਲੀ ਲਿਖਿਆ ਗਿਆ ਵੀ ਅਸੀਂ ਡਰਿੰਕ ਨਹੀਂ ਕੀਤੀ ਗਈ।
ਸਰ, ਇੱਕ ਚੀਜ਼ ਆ,
ਬਸ ਨਾਰਮਲੀ ਡਾਕਟਰ ਨੇ ਉਹ ਗੱਲ ਲਿਖੀ ਆ।
ਜੇ ਇਹਨਾਂ ਨੇ ਪੈਗ ਪੀਏ ਹੋਏ ਨੇ ਤਾਂ ਤੁਹਾਨੂੰ ਪਤਾ ਤਾਂ ਲੱਗ ਜਾਊ। ਤੁਸੀਂ ਵੀ ਅਗਰ ਤੁਸੀਂ ਡਾਕਟਰ ਹੋ, ਤੁਸੀਂ ਕਿਸੇ ਨੂੰ ਦੇਖ ਕੇ ਹੀ ਪਛਾਣ ਲੋਗੇ ਦਾਰੂ ਪੀਤੀ ਹੈ ਨਹੀਂ ਪੀਤੀ। ਅਸੀਂ ਜੇ ਇੰਨੀ ਪੀਤੀ ਹੁੰਦੀ ਜਾਂ ਕੁਝ ਹੁੰਦਾ ਤਾਂ ਡਾਕਟਰ ਦੇਖ ਕੇ ਵੀ ਨਹੀਂ ਦੱਸ ਪਾਇਆ ਕਿ ਇਹਨਾਂ ਨੇ ਦਾਰੂ ਪੀਤੀ ਹੈ ਨਹੀਂ। ਯਾਰ, ਡਾਕਟਰ ਬੇਵਕੂਫ ਨੇ, ਇਹ ਪਬਲਿਕ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਚੱਲ ਰਹੀ ਆ।
ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਨਾਲ ਵੀਰ ਅੰਗਦ ਸੀ, ਜਿਨ੍ਹਾਂ ਨੇ ਗੱਲ ਕਲੀਅਰ ਕੀਤੀ ਆ ਵੀ ਜੇ ਸਲੈਪਿੰਗ ਮੇਰੇ ਵੱਲੋਂ ਕੀਤੀ ਗਈ, ਉਹਨਾਂ ਵੱਲੋਂ ਕੋਈ ਜਿਹੜਾ ਐਵੀਡੈਂਸ ਹੈ ਉਹ ਦਿਖਾਇਆ ਜਾਵੇ। ਜਿਹੜੀ ਵੀਡੀਓ ਵਕੀਲ ਸਾਹਿਬ ਜਿਹੜੀ ਉਹ ਕਹਿ ਰਹੇ ਨੇ ਵੀ ਸਾਡੇ ਕੋਲ ਵੀਡੀਓ ਪ੍ਰੂਫ ਹੈ ਜਿਹੜਾ ਅੰਗਦ ਵੱਲੋਂ ਸਲੈਪਿੰਗ ਕਰਨ ਦਾ, ਥੱਪੜ ਮਾਰਨ ਦਾ, ਉਹ ਦਿਖਾਇਆ ਜਾਵੇ। ਦੂਜੀ ਗੱਲ ਇਹ ਆ ਵੀ ਮੈਡੀਕਲ ਦੀ ਵਾਰੀ ਵੀ ਉਹਨਾਂ ਨੇ ਮੈਡੀਕਲ ਦੇ ਸੰਬੰਧ ਪੁੱਛੇ ਗਏ ਸਵਾਲ ਦੇ ਵਿੱਚ ਵੀ ਉਹਨਾਂ ਨੇ ਇਹੀ ਗੱਲ ਕਹੀ ਆ ਵੀ ਡਾਕਟਰਾਂ ਵੱਲੋਂ ਜਾਂਚ ਕੀਤੀ ਗਈ ਆ, ਜੇ ਸਾਡੇ ਵੱਲੋਂ ਡਰਿੰਕ ਕੀਤੀ ਗਈ ਹੁੰਦੀ ਤਾਂ ਡਾਕਟਰ ਇਹ ਥੋੜ੍ਹੀ ਲਿਖ ਸਕਦਾ ਸੀ ਵੀ ਡਰਿੰਕ ਨਹੀਂ ਕੀਤੀ ਹੋਈ, ਵੀ ਸਾਡੇ ਵੱਲੋਂ ਜੇ ਡਰਿੰਕ ਕੀਤੀ ਗਈ ਹੁੰਦੀ ਤਾਂ ਡਾਕਟਰਾਂ ਵੱਲੋਂ ਉਹ ਬਕਾਇਦਾ ਵਿੱਚ ਜਿਹੜੀ ਉਹ ਲਿਖਿਆ ਜਾਣਾ ਸੀ। ਤੇ ਡਿਊਟੀ ਦੀ ਗੱਲ ਤੇ ਉਹਨਾਂ ਨੇ ਜਵਾਬ ਦਿੱਤਾ ਵੀ ਜੇ ਵਾਕਈ ਉਹ ਡਿਊਟੀ ਉੱਪਰ ਸਨ, ਉਹਨਾਂ ਵੱਲੋਂ ਰੋਂਗ ਪਾਰਕਿੰਗ ਕਰਕੇ ਆ ਕੇ ਸਾਡੇ ਨਾਲ ਗੱਲ ਜਿਹੜੀ ਉਹ ਤਰੀਕੇ ਨਾਲ ਵੀ ਕੀਤੀ ਜਾ ਸਕਦੀ ਸੀ। ਤੇ ਜਿਹੜੇ ਹਿਸਾਬ ਨਾਲ ਮਾਰ ਕੁਟਾਈ ਕੀਤੀ ਆ, ਉਹ ਉਹਨਾਂ ਵੱਲੋਂ ਜਿਹੜੀ ਕੀਤੀ ਗਈ ਆ, ਉਹ ਗਲਤ ਸਾਡੇ ਨਾਲ ਜਿਹੜੀ ਮਾਰ ਕੁਟਾਈ ਆ ਜਿਹੜੀ ਉਹ ਕੀਤੀ ਗਈ ਆ।
ਆਪਾਂ ਡਿਊਟੀਆਂ ਵੀ ਲਾਉਣੀਆਂ ਨੇ ਬੰਦਿਆਂ ਦੀਆਂ ਇੱਥੇ। ਸੋ ਇਸ ਕਰਕੇ ਜਿਹੜੀ ਹੁਣ ਦੀ ਕਾਰਵਾਈ ਹੈ, ਅਗਲੀ ਕਾਰਵਾਈ ਕੀ ਕਰਨੀ ਹੈ, ਤੁਹਾਨੂੰ ਸੂਬਾ ਪ੍ਰਧਾਨ ਪ੍ਰਗਟ ਸਿੰਘ ਜੀ ਢੀਂਡਸਾ ਦੱਸਣਗੇ ਜੀ। ਆਓ ਜੀ।
ਦੇਖਿਓ ਵੀਰੇ, ਮਾੜਾ ਥੋੜਾ ਦੇਖੀ।
ਸਤਿਕਾਰਯੋਗ ਸਾਥੀਓ, ਸਵੇਰੇ ਦੇ ਤੁਸੀਂ ਲੱਗੇ ਹੋ ਜੱਦੋ-ਜਹਿਦ ਕਰਨਲ ਪੁਸ਼ਪਿੰਦਰ ਸਿੰਘ ਬਾਠ ਨੂੰ ਇਨਸਾਫ ਦਿਵਾਉਣ ਵਾਸਤੇ, ਪਰ ਗੱਲ ਕਿੱਥੇ ਤੱਕ ਪਹੁੰਚੀ ਹੈ? ਜਿਹੜੀ ਗੱਲ ਪਰਿਵਾਰ ਕਹਿ ਰਿਹਾ ਹੈ, ਉਸ ਤੇ ਡੀਸੀ ਮੈਡਮ ਵੀ ਕਹਿ ਕੇ ਗਏ ਨੇ ਵੀ ਇਹ ਕਾਰਵਾਈ ਮੇਰੇ ਹੱਥ ਦੇ ਵਿੱਚ ਨਹੀਂ, ਇਹਨੂੰ ਕਰਨ ਨੂੰ ਟਾਈਮ ਲੱਗੂ। ਤੇ ਇਸ ਕਰਕੇ ਆਪਣੀ ਜਥੇਬੰਦੀ ਵੱਲੋਂ ਤੇ ਹੋਰ ਜਿਹੜੀਆਂ ਜਥੇਬੰਦੀਆਂ ਸਾਬਕਾ ਸੈਨਿਕਾਂ ਦੀਆਂ ਆਈਆਂ ਨੇ, ਸਾਰੇ ਪ੍ਰਧਾਨਾਂ ਦੇ ਨਾਲ ਮੀਟਿੰਗ ਵੀ ਕੀਤੀ ਗਈ ਅੱਜ ਤੇ ਇੱਕ ਸਾਰਿਆਂ ਦੀ ਕਮੇਟੀ ਬਣਾਈ ਗਈ ਹੈ। ਤੇ ਅੱਜ ਦਾ ਮੋਰਚਾ ਜਿਹੜਾ ਵਿਸਰਜਨ ਹੋਊ, ਪਰ ਇੱਥੇ ਰਹਾਂਗੇ ਕੰਟੀਨਿਊ ਅਸੀਂ ਜਦ ਤੱਕ ਇਨਸਾਫ ਨਹੀਂ ਮਿਲਦਾ।
ਅਸੀਂ ਇੱਕ ਦੋ ਦਿਨ ਬਾਅਦ, ਸੀਆਈਡੀ ਨੋਟ ਕਰ ਲਵੇ, ਕੋਈ ਵੱਡਾ ਐਕਸ਼ਨ ਦੇਵਾਂਗੇ ਪੰਜਾਬ ਦੇ ਵਿੱਚ। ਚਾਹੇ ਸਾਨੂੰ ਰੇਲਵੇ ਟਰੈਕ ਜਾਮ ਕਰਨੇ ਪੈਣ, ਚਾਹੇ ਹਾਈਵੇ ਰੋਡ ਜਾਮ ਕਰਨੇ ਪੈਣ, ਉਹ ਅਸੀਂ ਨੀਤੀਆਂ ਬਣਾ ਲਈਆਂ, ਰਣਨੀਤੀ ਬਣਾ ਲਈ, ਸਾਰੇ ਕਮੇਟੀਆਂ ਨਾਲ ਜ਼ਿਲ੍ਹਿਆਂ ਦੇ ਵਿੱਚ ਗੱਲਬਾਤ ਕਰ ਲਾਂਗੇ ਫੋਨ ਦੇ ਜ਼ਰੀਏ। ਉਹ ਮਤਲਬ ਇੱਕ ਦੋ ਦਿਨਾਂ ਬਾਅਦ ਅਸੀਂ ਵੱਡਾ ਐਕਸ਼ਨ ਦੇਵਾਂਗੇ ਜੇ ਇਹਨਾਂ ਨੇ ਇਨਸਾਫ ਨਾ ਦਿੱਤਾ। ਤੇ ਇਸ ਕਰਕੇ ਅੱਜ ਦਾ ਮੋਰਚਾ, ਅੱਜ ਦਾ ਜਿਹੜਾ ਚੱਲਿਆ ਸੀ ਧਰਨਾ, ਇੱਥੇ ਸਮਾਪਤ ਕਰਾਂਗੇ। ਆਪਣੀ ਜਥੇਬੰਦੀ ਦਾ ਰੂਲ ਹੈ, ਨਾਅਰੇ ਮਾਰ ਕੇ, ਝੰਡੇ ਚੱਕ ਕੇ ਵਿਸਰਜਨ ਕਰਾਂਗੇ। ਆਹ ਸਟੇਜ ਦੀ ਜਿਹੜੀ ਕਾਰਵਾਈ ਆ, ਅੱਜ ਇੱਥੇ ਸਮਾਪਤ ਕਰਾਂਗੇ। ਮੋਰਚਾ ਆਪਣਾ ਪੱਕਾ, ਸਟੇਜ ਬੰਦ ਹੋ ਜੂਗੀ, ਆਪਣੇ ਬੰਦੇ ਬੈਠੇ ਰਹਿਣਗੇ। ਜਿੰਨੇ ਆਪਣੇ ਲੋਕਲ ਏਰੀਏ ਦੇ ਸਾਬਕਾ ਸੈਨਿਕ ਆਏ ਨੇ, ਉਹ ਰਾਤ ਨੂੰ ਇੱਥੇ ਹੀ ਰਹਿਣਗੇ। ਜਿੰਨੇ ਦੂਰ ਵਾਲੇ ਵੀਰ ਨੇ, ਜਾਣਗੇ। ਇੱਕ ਦੋ ਦਿਨਾਂ ਬਾਅਦ ਫੁੱਲ ਬੱਸਾਂ ਭਰ ਕੇ ਉਹ ਦੇਖਾਂਗੇ ਆਪਾਂ ਕਰਨਾ ਕੀ ਹੈ, ਜ਼ਿਲ੍ਹੇ ਵਾਈਜ਼ ਕਰਨਾ ਜਾਂ ਕਿਵੇਂ ਕਰਨਾ ਹੈ। ਇੱਕ ਵਾਰ ਪੂਰਾ ਪੰਜਾਬ ਹਿਲਾਵਾਂਗੇ, ਪੰਜਾਬ, ਕਿਉਂਕਿ ਜੇ ਕਿਸਾਨ ਜਥੇਬੰਦੀਆਂ ਨੂੰ ਅੱਜ ਮਨਾ ਕਰਤਾ ਸੀ ਆਪਾਂ ਨੇ, ਹੁਣ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਲੈ ਕੇ ਆਵਾਂਗੇ ਪੂਰੇ ਜ਼ੋਰ ਸ਼ੋਰ ਨਾਲ। ਤੇ ਇਸ ਕਰਕੇ ਅੱਜ ਦੀ ਜਿਹੜੀ ਸਟੇਜ ਇੱਥੇ ਸਮਾਪਤੀ ਹੁੰਦੀ ਹੈ ਤੇ ਬਾਕੀ ਮੋਰਚਾ ਕੰਟੀਨਿਊ ਚੱਲੂਗਾ। ਕੱਲ੍ਹ ਨੂੰ ਸਟੇਜ ਇਸੇ ਤਰੀਕੇ ਨਾਲ ਫੇਰ ਚੱਲੂ। ਇੱਕ ਦੋ ਦਿਨਾਂ ਬਾਅਦ ਵੱਡਾ ਇਕੱਠ ਕਰਕੇ ਫਿਰ ਵੱਡਾ ਐਕਸ਼ਨ ਕਰਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ।